ਸਤਿ ਸ਼੍ਰੀ ਅਕਾਲ। ਚੈਨਲ ਦੇ ਨਾਲ ਜੁੜੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ। ਮੈਂ ਹਾਂ ਸ਼ੈਰੀ ਤੁਹਾਡੇ ਨਾਲ। ਦੇਸ਼ ਤੇ ਸੂਬੇ ਦੇ ਨਾਲ ਜੁੜੇ ਕਈ ਅਹਿਮ ਮਸਲੇ ਨੇ ਜਿਨ੍ਹਾਂ ਨੂੰ ਡਿਸਕਸ ਕਰਨਾ ਬੇਹੱਦ ਲਾਜ਼ਮੀ ਬਣ ਜਾਂਦਾ ਹੈ। ਗੱਲਬਾਤ ਦੇ ਲਈ ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਜੰਮੂ ਜੀ। ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਇਸ ਵੇਲੇ ਸਭ ਤੋਂ ਅਹਿਮ ਤੇ ਭਖਦਾ ਮਸਲਾ ਬਣਿਆ ਹੋਇਆ ਹੈ ਜਿਸ ਤਰੀਕੇ ਦੇ ਨਾਲ ਨਵੇਂ ਜਥੇਦਾਰ ਥਾਪੇ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਤੇ ਇਸ ਦੇ ਨਾਲ ਹੀ ਇਹ ਜਥੇਦਾਰ ਨੂੰ ਥਾਪਣ ਦੇ ਨਾਲ ਨਾਲ ਇੱਕ ਨਵੀਂ ਚਰਚਾ ਨੇ ਹੋਰ ਜ਼ਿਆਦਾ ਸਿਆਸੀ ਗਲਿਆਰਿਆਂ ਦੇ ਵਿੱਚ ਤੂਰ ਫੜ ਲਿਆ ਹੈ, ਉਹ ਹੈ ਨਵੇਂ ਅਕਾਲੀ ਦਲ ਦੇ ਬਣਨ ਦਾ। ਇਸ ਦੇ ਨਾਲ ਹੀ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ ਹੈ। ਹਾਲਾਂਕਿ ਵੱਡੇ ਪੱਧਰ ਦੇ ਉੱਤੇ ਕਾਰਵਾਈਆਂ ਅਮਲ ਦੇ ਵਿੱਚ ਵੀ ਲਿਆਂਦੀਆਂ ਜਾ ਰਹੀਆਂ ਨੇ, ਪਰ ਕਿੰਨਾ ਕੁ ਇਸ ਦਾ ਜ਼ਮੀਨੀ ਪੱਧਰ ਦੇ ਉੱਤੇ ਅਸਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਤਰੀਕੇ ਦੇ ਨਾਲ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਕਿ ਵੱਡੇ ਮਗਰਮੱਛਾਂ ਨੂੰ ਬਚਾਉਣ ਦਾ ਹੀ ਇਹ ਇੱਕ ਕਹਿ ਸਕਦੇ ਢਵਾਂਚ ਰਚਿਆ ਗਿਆ ਹੈ ਸਰਕਾਰ ਦੇ ਵੱਲੋਂ। ਦੂਜੇ ਪਾਸੇ ਸੁਖਪਾਲ ਖਹਿਰਾ ਦੇ ਉੱਤੇ ਈਡੀ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਹਾਲਾਂਕਿ ਸੁਖਪਾਲ ਖਹਿਰਾ ਦਾ ਇਹ ਕਹਿਣਾ ਹੈ ਕਿ ਨੋਟਿਸ ਜਿਹੜਾ ਹੈ ਉਹਨਾਂ ਨੂੰ ਈਡੀ ਦੇ ਵੱਲੋਂ ਨਹੀਂ ਦਿੱਤਾ ਗਿਆ, ਜਦਕਿ ਚਾਰੇ ਪਾਸੇ ਇਹ ਚਰਚਾ ਛਿੜ ਗਈ ਹੈ ਕਿ ਈਡੀ ਦੇ ਵੱਲੋਂ ਖੁਦ ਸੋਸ਼ਲ ਮੀਡੀਆ ਦੇ ਉੱਤੇ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ ਕਿ ਚੰਡੀਗੜ੍ਹ ਦਾ ਉਹਨਾਂ ਦਾ ਘਰ ਜਿਹੜਾ ਹੈ ਉਹ ਕੁਰਕ ਕਰ ਲਿਆ ਗਿਆ ਹੈ। ਅੰਮ੍ਰਿਤਪਾਲ ਬਾਬਤ ਵੀ ਗੱਲ ਕਰਨਾ ਬੇਹੱਦ ਅਹਿਮ ਬਣਦਾ ਹੈ। ਤਾਂ ਸਭ ਤੋਂ ਪਹਿਲਾਂ ਜੰਮੂ ਜੀ, ਮੈਂ ਗੱਲਬਾਤ ਕਰਨਾ ਚਾਹਾਂਗੀ, ਅਹਿਮ ਮੁੱਦਾ ਹੁਣ ਛਿੜਿਆ ਹੋਇਆ ਹੈ, ਜਿਵੇਂ ਗਿਆਨੀ ਰਘਵੀਰ ਸਿੰਘ ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਣ ਸਾਬਕਾ ਜਥੇਦਾਰ ਬਣ ਗਏ ਨੇ, ਉਹਨਾਂ ਨੂੰ ਲਾਂਭੇ ਕਰਕੇ ਸਿੰਘ ਸਾਹਿਬ giani kuldeep singh gargaj ਨੂੰ ਨਵਾਂ ਜਥੇਦਾਰ ਥਾਪ ਦਿੱਤਾ ਗਿਆ ਹੈ। ਤੇ ਹੁਣ ਵੱਡੇ ਸਵਾਲ ਇਹ ਚੁੱਕੇ ਜਾ ਰਹੇ ਨੇ ਕਿ ਉਹਨਾਂ ਨੂੰ ਲਗਾਉਣਾ ਨਵੇਂ ਤਰੀਕੇ ਦੇ ਨਾਲ ਜਥੇਦਾਰ ਸਹੀ ਨਹੀਂ ਸੀ। ਇਸ ਤੋਂ ਇਲਾਵਾ ਜਿਹੜਾ ਟਾਈਮ ਦਿੱਤਾ ਗਿਆ ਸੀਗਾ ਉਹ ਟਾਈਮ ਤੋਂ ਪਹਿਲਾਂ ਕਿਉਂ ਉਹਨਾਂ ਦੇ ਵੱਲੋਂ ਇਹ ਸੇਵਾ ਸੰਭਾਲ ਦਾ ਅਹੁਦਾ ਜਿਹੜਾ ਹੈ ਸਾਰੇ ਕਾਰਜ ਉਸ ਨੂੰ ਲੈ ਕੇ ਕੀਤੇ ਗਏ। ਕਈ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ?
ਦੇਖੋ ਜੀ, ਮਸਲੇ ਜਿਹੜੇ ਆ ਸਿੱਖ ਪੰਥ ਦੇ ਲਗਾਤਾਰ ਉਲਝਦੇ ਜਾ ਰਹੇ ਆ। ਜਿਹੜਾ ਵੀ ਮਸਲਾ ਇਹ ਆਇਆ ਹੈ, ਇਹ ਕੋਈ ਨਵਾਂ ਮਸਲਾ ਨਹੀਂਗਾ। ਗਿਆਨੀ ਰਘਬੀਰ ਸਿੰਘ ਹੋਣਾ ਨੇ ਇੱਕ ਵਾਰੀ ਕਿਹਾ ਸੀਗਾ, ਜਦੋਂ ਦੋ ਦਸੰਬਰ ਤੋਂ ਬਾਅਦ ਵੀ ਜੇ ਉਹਨਾਂ ਨਾਲ ਕੋਈ ਗੱਲ ਹੋਈ ਜਾਂ ਬਾਕੀਆਂ ਦੇ ਅਸਤੀਫੇ ਲੈਣ ਦੀ ਚਰਚਾ ਚੱਲੀ, ਜਾਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਉਹਨਾਂ ਕਿਹਾ ਸੀ ਵੀ ਉਹ ਅਸਤੀਫਾ ਦੇ ਜਾਣਗੇ, ਤੇ ਉਹਨਾਂ ਨੇ ਆਪਣੇ ਕੱਪੜੇ ਜਿਹੜੇ ਥੈਲੇ 'ਚ ਪਾਏ ਹੋਏ ਆ, ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਅਸਤੀਫਾ ਨਾ ਦੇਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਅਲਟੀਮੇਟਲੀ ਇੱਥੋਂ ਜਾਣਾ ਪਿਆ। ਜੇ ਉਹ ਅਸਤੀਫਾ ਦੇ ਜਾਂਦੇ ਤਾਂ ਉਹਨਾਂ ਦੀ ਇੱਕ ਇੱਕ ਭੱਲ ਬਣਨੀ ਸੀਗੀ ਵੀ ਇਹਨਾਂ ਨੇ ਅਹੁਦੇ ਨੂੰ ਲੱਤ ਮਾਰੀ ਹੈ, ਆਪਣੇ ਜਿਹੜੇ ਹੈ ਇਹ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਹੈ, ਸਿਧਾਂਤਾਂ ਦੇ ਉੱਪਰ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਜੇ ਉਹ ਅਸਤੀਫਾ ਦੇ ਦਿੰਦੇ ਤਾਂ ਉਹਨਾਂ ਦੀ ਗੱਲ ਜਿਹੜੀ ਜ਼ਿਆਦਾ ਸੁਣੀ ਜਾਣੀ ਸੀਗੀ। ਨਾ ਸੁਣੀ ਜਾਣ ਕਰਕੇ ਉਹਨਾਂ ਨੇ ਇਹ ਉਹਨਾਂ ਦੇ ਖਿਲਾਫ ਇਹ ਕਦਮ ਚੁੱਕਿਆ ਗਿਆ। ਤਿੰਨ ਸਿੰਘ ਸਾਹਿਬਾਨ ਹਟਾਏ ਗਏ ਨੇ ਜਥੇਦਾਰ ਸੁਲਤਾਨ ਸਿੰਘ, ਉਹ ਤੋਂ ਪਹਿਲਾਂ giani harpreet singh ਤੇ giani raghbir singh ਇਹ ਕੋਈ ਨਵਾਂ ਨਹੀਂਗਾ ਸਿੱਖ ਪੰਥ ਦੇ ਵਿੱਚ ਨਵੀਂ ਗੱਲ ਹੋਈ।
ਜੀ, ਜੀ, ਜੀ।
ਉਹ ਤੋਂ ਪਹਿਲਾਂ ਜੇ ਅਸੀਂ ਪਿੱਛੇ ਨੂੰ ਜਾਈਏ ਉੱਨੀ ਸੌ ਨੜਿਨਵੇਂ ਦੇ ਵਿੱਚ ਵੀ ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ ਸੀਗਾ, ਉਦੋਂ ਵੀ ਸਿੰਘ ਸਾਹਿਬਾਨ ਨੂੰ ਹਟਾਇਆ ਗਿਆ ਸੀਗਾ। ਇਹ ਵਾਰ-ਵਾਰ ਜਿਹੜਾ ਚੱਲਦਾ ਰਿਹਾ। ਕਾਰਨ ਇਹਦਾ ਕਿ ਅਜੇ ਤੱਕ ਜਿਹੜਾ ਜਥੇਦਾਰਾਂ ਨੂੰ ਲਾਉਣ, ਜਥੇਦਾਰਾਂ ਨੂੰ ਹਟਾਉਣ ਦਾ ਵਿਧੀ ਵਿਧਾਨ ਨਹੀਂ ਹੈਗਾ। ਜਿੰਨਾ ਚਿਰ ਵਿਧੀ ਵਿਧਾਨ ਕੋਈ ਬਣਦਾ ਨਹੀਂ, ਐਸਜੀਪੀਸੀ ਲਾਉਂਦੀ ਹੈ, ਐਸਜੀਪੀਸੀ ਹਟਾਉਂਦੀ ਹੈ। ਪਹਿਲਾਂ ਵੀ ਅੰਤਰਿਮ ਕਮੇਟੀ ਹੈ ਜਾਂ ਕਾਰਜਕਾਰਨੀ ਅਸੀਂ ਕਹਿ ਸਕਦੇ ਹਾਂ, ਉਹਨੇ ਲਾਏ ਸੀ, ਉਹਨਾਂ ਹਟਾ ਦਿੱਤੇ। ਹੁਣ ਇਹ ਜ਼ਰੂਰ ਆ ਵੀ ਇਸ ਮਾਮਲੇ ਨੂੰ ਲੈ ਕੇ ਰੌਲਾ ਰੱਪਾ ਪਿਆ ਹੋਇਆ ਤੇ ਅਜੇ ਤੱਕ ਜਿਹੜੀ ਕਮੇਟੀ ਨੇ ਲਾਇਆ ਇਹਨਾਂ ਨੂੰ, ਉਸ ਕਮੇਟੀ ਦਾ ਅਜੇ ਤੱਕ ਪ੍ਰਧਾਨ ਨਹੀਂ ਬਣਿਆ। ਪਹਿਲੇ ਪ੍ਰਧਾਨ ਜਿਹੜੇ ਆ, ਜਿਹੜੇ ਐਡਵੋਕੇਟ ਧਾਮੀ, ਹਰਜਿੰਦਰ ਸਿੰਘ ਧਾਮੀ ਹੋਣੀ ਸੀ, ਉਹਨਾਂ ਅਸਤੀਫਾ ਦਿੱਤਾ। ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਹੀਂ। ਜਿਹੜਾ ਸੀਨੀਅਰ ਮੀਤ ਪ੍ਰਧਾਨ ਆ, ਉਹਨਾਂ ਨੇ ਪਿਛਲੀ ਮੀਟਿੰਗ ਦੀ ਪ੍ਰਧਾਨਗੀ ਕੀਤੀ, ਜਿਹਦੇ 'ਚ ਅਹਿਮ ਫੈਸਲੇ ਲਏ ਗਏ। ਇਸ ਮੁੱਦੇ ਦੇ ਉੱਪਰ ਅਕਾਲੀ ਦਲ ਨੂੰ ਜਾਂ ਐਸਜੀਪੀਸੀ ਨੂੰ ਵੀ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਉਹ ਵੀ ਵਿਰੋਧ ਕਰ ਰਹੀਆਂ, ਪਰ ਜਿਹੜੇ ਪੰਜਾਬ ਦੇ ਮਸਲੇ ਆ ਉਹਨਾਂ ਦੇ ਉੱਪਰ ਕੋਈ ਗੱਲ ਜਿਹੜੀ ਨਹੀਂ ਹੋ ਰਹੀ, ਨਾ ਉਹ ਅਕਾਲੀ ਦਲ ਕਰ ਰਿਹਾ ਇਸ ਵੇਲੇ, ਨਾ ਕਿਸੇ ਹੋਰ ਪਾਸਿਓਂ ਹੋ ਰਹੀ ਹੈ।
ਜੀ
ਸੋ ਇਸ ਕਰਕੇ ਜਿਹੜੀ ਅਗਲੀ ਗੱਲ ਤੁਸੀਂ ਕਹਿ ਰਹੇ ਸੀਗੇ ਵੀ ਨਵਾਂ ਅਕਾਲੀ ਦਲ ਪੰਜਾਬ 'ਚ ਬਣਨਾ ਨਹੀਂ ਬਣਨਾ, ਪੰਜਾਬ ਦੇ ਵਿੱਚ ਇੱਕ ਨਹੀਂ ਅਨੇਕਾਂ ਅਕਾਲੀ ਦਲ ਬਣਦੇ ਰਹੇ ਆ
ਜੀ,
ਉਹਨਾਂ ਦੀਆਂ ਹੋਂਦ ਵੀ ਖਤਮ ਹੁੰਦੀ ਰਹੀ ਹੈ। ਇਸ ਵੇਲੇ ਵੀ ਚਾਰ ਪੰਜ ਅਕਾਲੀ ਦਲ ਹੈਗੇ ਨੇ।
ਜੀ ਜੀ।
ਸਿਮਰਨਜੀਤ ਮਾਨ ਹੋਣਾ ਦਾ ਆਪਣਾ ਅਕਾਲੀ ਦਲ ਹੈ, ਇੱਕ ਰਵੀ ਇੰਦਰ ਹੋਣੀ ਜਿਹੜੇ ਸਾਬਕਾ ਸਪੀਕਰ ਪੰਜਾਬ ਵਿਧਾਨ ਸਭਾ ਦੇ, ਉਹਨਾਂ ਦਾ ਅਕਾਲੀ ਦਲ ਉੱਨੀ ਸੌ ਵੀਹ ਹੈ।
ਜੀ,
ਇਸੇ ਤਰੀਕੇ ਨਾਲ ਜਿਹੜੇ ਅੰਮ੍ਰਿਤਪਾਲ ਹੋਣਾ ਦੀ ਗੱਲ ਕੀਤੀ, ਉਹਨਾਂ ਦਾ ਆਪਣਾ ਅਕਾਲੀ ਦਲ, ਅਕਾਲੀ ਦਲ ਵਾਰਸ ਪੰਜਾਬ ਦੇ ਅਕਾਲੀ ਦਲ ਬਾਦਲ ਤਾਂ ਹੈ ਹੀ ਹੈ ਇਸੇ ਤਰੀਕੇ ਨਾਲ ਕਦੇ ਇੱਕ ਹੋਰ ਅਕਾਲੀ ਦਲ ਵੀ ਬਣਿਆ ਸੀਗਾ ਸੁਖਦੇਵ ਸਿੰਘ ਢੀਂਡਸਾ ਹੋਣਾ ਦੀ ਅਗਵਾਈ ਦੇ ਵਿੱਚ, ਉਹਦਾ ਉਹ ਵੀ ਮੇਰੇ ਖਿਆਲ ਮਾੜਾ ਮੋਟਾ ਹੋਂਦ ਆ ਹੁਣ, ਉਹਦੀ ਥਾਂ ਤੇ ਜਿਹੜੀ ਆ ਸੁਧਾਰ ਲਹਿਰ ਆ ਗਈ ਹੈ।
ਜੀ, ਜੀ। ਬਿਲਕੁਲ।
ਸੁਧਾਰ ਲਹਿਰ ਕਿੰਨੇ ਕੁ ਸੁਧਾਰ ਕਰੇਗੀ, ਪਰ ਦਿੱਲੀ ਦੇ ਮੁੱਦੇ ਦੇ ਉੱਪਰ ਕੇਂਦਰ ਦੇ ਖਿਲਾਫ ਲੜਾਈ ਲੜਨ ਦੇ ਮਾਮਲੇ ਤੇ ਨਾ ਸੁਧਾਰ ਲਹਿਰ ਵਾਲਿਆਂ ਨੂੰ ਕੋਈ ਫਿਕਰ ਹੈ, ਨਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਕੋਈ ਇਸ ਕਿਸਮ ਦੀ ਕੋਈ ਬਿਆਨਬਾਜ਼ੀ ਨਹੀਂ ਸੁਣਨ ਨੂੰ ਮਿਲਦੀ। ਮਤਲਬ ਜ਼ਿਆਦਾਤਰ ਆਪਸੀ ਲੜਾਈ ਦੇ ਵਿੱਚ ਅਕਾਲੀ ਦਲ ਉਲਝ ਕੇ ਰਹਿ ਗਿਆ ਤੇ ਜਿਹੜੀਆਂ ਹੁਣ ਇਹ ਲਾਏ ਜਾ ਰਹੇ ਦੋਸ਼ ਇੱਕ ਦੂਜੇ ਦੇ ਉੱਪਰ ਵੀ ਉਹਨਾਂ ਨੂੰ ਜਦੋਂ ਸਹੁੰ ਚੁਕਾਈ ਗਈ ਜਾਂ ਜਦੋਂ ਉਹਨਾਂ ਦੀ ਸਥਾਪਨਾ ਕੀਤੀ ਗਈ, ਜਦੋਂ ਉਹਨਾਂ ਨੇ ਆਪਣੀ ਜਿਹੜੀ ਹੈ ਸੇਵਾ ਸੰਭਾਲੀ, ਉਦੋਂ ਜਿਹੜੀ ਘੋਰ ਉਲੰਘਣਾ ਹੋਈ ਆ।
ਜੀ। ਜੀ,
ਉਲੰਘਣਾ ਦਾ ਕੀ ਕ੍ਰਾਈਟੇਰੀਆ? ਉਹ ਕਹਿੰਦੇ ਵੀ ਅਸੀਂ ਤੜਕੇ ਜਿਹੜਾ ਜਿਹੜਾ ਸਹੀ ਸਮਾਂ ਸੀਗਾ ਉਹਦੇ ਮੁਤਾਬਕ ਜਿਹੜਾ ਸੇਵਾ ਸੰਭਾਲੀ ਹੈ।
ਸੋ ਇਹ ਮਾਮਲਾ ਜਿਹੜਾ ਇਹ ਚੱਲਦਾ ਰਹਿਣਾ। ਮਤਲਬ ਇਹ ਨਹੀਂ, ਮਤਲਬ ਜਿਹੜੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਨੂੰ ਵਿਗਾੜਿਆ ਜਾ ਰਿਹਾ, ਗੁਰਬਾਣੀ ਦੇ ਵਿੱਚ ਕਈ ਕੁਝ ਹੋ ਰਿਹਾ ਹੈ, ਉਹਨਾਂ ਦੇ ਖਿਲਾਫ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਜਿਹੜੀਆਂ ਕਿਤਾਬਾਂ ਪਿਛਲੇ ਸਮੇਂ ਦੇ ਵਿੱਚ ਛਪੀਆਂ ਸੀਗੀਆਂ, ਜਿਹੜੀਆਂ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਵੇਲੇ ਛਪੀਆਂ, ਉਹਨਾਂ ਪਾਸੇ ਵੱਲ ਧਿਆਨ ਦੇਣ ਦੀ ਲੋੜ ਸੀਗੀ ਵੀ ਉਹ ਕਿਵੇਂ ਛਪੀਆਂ।
ਜੀ ਜੀ
ਸੋ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਵੀ ਜਿਹੜੀ ਭਾਸ਼ਾ ਹੈ ਉਹ ਕੋਈ ਅੱਛੀ ਭਾਸ਼ਾ ਨਹੀਂ ਹੈਗੀ, ਉਹਨਾਂ ਨੇ ਵੀ ਮਤਲਬ ਗਲਤ ਭਾਸ਼ਾ ਜਿਹੜੀ ਵਰਤੀ ਹੈ। ਜੇ ਕਿਸੇ ਥਾਂ ਦੇ ਉੱਪਰ ਜਿਹੜਾ ਕਦੇ ਸਿੰਘ ਸਾਹਿਬਾਨ ਨੂੰ ਸਟੈਂਡ ਲੈਣ ਦੀ ਲੋੜ ਸੀ, ਉਸ ਦਿਨ ਸਟੈਂਡ ਲੈਣਾ ਚਾਹੀਦਾ ਸੀਗਾ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਭਾਸ਼ਾ ਠੀਕ ਨਹੀਂ ਵਰਤੀ। ਤੇ ਜਿਹੜੇ ਧਾਮੀ ਸਾਹਿਬ ਆ, ਜਿਹੜੇ ਸਾਬਕਾ ਪ੍ਰਧਾਨ ਹੀ ਹੁਣ ਕਹਿ ਸਕਦੇ ਹਾਂ, ਜਿਨ੍ਹਾਂ ਨੇ ਅਸਤੀਫਾ ਵਾਪਸ ਨਹੀਂ ਲਿਆ, ਤੇ ਇਸ ਕਰਕੇ ਉਹਨਾਂ ਦੇ ਖਿਲਾਫ ਜੇ ਸਿੰਘ ਸਾਹਿਬਾਨ ਕੋਈ ਸਖਤ ਕਾਰਵਾਈ ਪਹਿਲਾਂ ਕਰਦੇ ਤਾਂ ਉਹਨਾਂ ਨੂੰ ਘਰੋਂ ਘਰੀ ਤੋਰ ਦਿੰਦੇ, ਮੇਰਾ ਖਿਆਲ ਉਹ ਜ਼ਿਆਦਾ ਵਧੀਆ ਰਹਿਣਾ ਸੀਗਾ, ਉਹਦੇ ਨਾਲ ਕੋਈ ਦਿਸ਼ਾ ਬਣਨੀ ਸੀ। ਹੁਣ ਇਹ ਦਿਸ਼ਾਹੀਣ ਹੋਇਆ ਕੰਮ ਹੈ, ਇਹ ਕਿੱਥੇ ਜਾ ਕੇ ਸੁਲਝੇਗਾ ਇਹਦਾ ਅਜੇ ਕੋਈ ਵੇ ਆਊਟ ਸਾਹਮਣੇ ਨਹੀਂ ਨਜ਼ਰ ਨਹੀਂ ਆ ਰਹੀ।
ਅੰਤਰਿਮ ਕਮੇਟੀ ਦਾ ਤੁਸੀਂ ਜ਼ਿਕਰ ਕੀਤਾ, ਬਾਰ-ਬਾਰ ਇਹ ਜ਼ਿਕਰ ਸਾਹਮਣੇ ਆਉਂਦੇ ਨੇ, ਇਸ ਦੇ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਜੋ ਵੀ ਸਭ ਕੁਝ ਹੁੰਦਾ ਹੈ ਐਸਜੀਪੀਸੀ ਦੇ ਵਿੱਚ ਉਹ ਸਾਰਾ ਕੁਝ ਬਾਦਲ ਪਰਿਵਾਰ ਦੇ ਵੱਲੋਂ ਹੀ ਕਰਵਾਇਆ ਜਾਂਦਾ ਹੈ। ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ ਹੈ?
ਦੇਖੋ, ਬਾਦਲ ਪਰਿਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਕਾਬਜ਼ ਆ ਪਿਛਲੇ ਲੰਮੇ ਅਰਸੇ ਤੋਂ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸੀ, ਪੰਜ ਵਾਰੀ ਉਹ ਮੁੱਖ ਮੰਤਰੀ ਰਹੇ, ਫਿਰ ਅਕਾਲੀ ਦਲ ਦੇ ਲਗਾਤਾਰ ਪ੍ਰਧਾਨ ਰਹੇ, ਉਹਨਾਂ ਤੋਂ ਬਾਅਦ ਜਿਹੜੇ ਸੁਖਬੀਰ ਸਿੰਘ ਬਾਦਲ ਜਿਹੜੇ ਬਣ ਗਏ। ਇਹ ਜਿਹੜੇ ਇਹ ਦੋਸ਼ ਜਿਹੜੇ ਇਹ ਲੱਗਦੇ ਰਹਿਣਗੇ। ਜਿਹੜੇ ਦੋਸ਼ ਲਾਉਣ ਵਾਲੇ ਆ ਉਹ ਵੀ ਅਕਾਲੀ ਦਲ ਦਾ ਹੁਣ ਤੱਕ ਹਿੱਸਾ ਰਹੇ ਸੀਗੇ। ਚੰਦੂ ਮਾਜਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਉਹਨਾਂ ਦੇ ਨਾਲ ਜਿਹੜੇ ਹੋਰ, ਇਹ ਸਾਰੇ ਅਕਾਲੀ ਦਲ ਦੇ ਵਿੱਚ ਇਕੱਠੇ ਸੀਗੇ, ਇਕੱਠੇ ਇਹਨਾਂ ਰਾਜ ਭਾਗ ਦਾ ਜਿਹੜੀ ਸੁੱਖ ਸਹੂਲਤਾਂ ਮਾਣੀਆਂ। ਹੁਣ ਜਾ ਕੇ ਮਤਲਬ ਥੋੜ੍ਹਾ ਜਿਹਾ ਇਹਨਾਂ ਦਾ ਆਪਸ ਦੇ ਵਿੱਚ ਮਤਭੇਦ ਖੜ੍ਹੇ ਹੋ ਗਏ। ਬਹੁਤ ਕੁਝ ਇਹਨਾਂ ਨੇ ਇਕੱਠਿਆਂ ਹੀ ਕੀਤਾ।
ਜੀ
ਜੇ ਪਹਿਲਾਂ ਕੋਈ ਇਸ ਕਿਸਮ ਦੇ ਇਹਨਾਂ ਦੇ ਦੋਸ਼ ਨਹੀਂ ਸੀਗੇ ਤੇ ਹੁਣ ਦੋਸ਼ ਕਿਵੇਂ ਹੋ ਗਏ? ਜਦੋਂ ਬੇਅਦਬੀ ਦਾ ਮਾਮਲਾ ਹੋਇਆ ਉਦੋਂ ਵੀ ਇਹ ਨਾਲ ਸੀਗੇ। ਚੰਦੂ ਮਾਜਰਾ ਹੁਣਾਂ ਨੇ ਇਸ ਗੱਲ ਨੂੰ ਜਸਟੀਫਾਈ ਕੀਤਾ ਸੀਗਾ, ਜਿਹੜਾ ਡੇਰਾ ਸਿਰਸੇ ਨਾਲ ਸਮਝੌਤਾ ਹੋਇਆ ਸੀਗਾ ਉਹਦੇ ਲਈ ਮੇਰੇ ਖਿਆਲ ਛਿਆਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ ਸੀ, ਜਿਹਦੀ ਅਦਾਇਗੀ ਹੁਣ ਜਿਹੜੀ ਆ ਦੋ ਦਸੰਬਰ ਨੂੰ ਫੈਸਲੇ ਤੋਂ ਬਾਅਦ ਕਰਨੀ ਪਈ।
ਜੀ
ਸੋ ਇਹ ਸਾਰੇ ਇਕੱਠੇ ਸੀਗੇ, ਕਿਸੇ ਥਾਂ ਤੇ ਉੱਪਰ ਇਹਨਾਂ ਦੇ ਕੋਈ ਮਤਭੇਦ ਨਹੀਂ। ਹੁਣ ਨਵੇਂ ਮਤਭੇਦ ਜਿਹੜੇ ਇਹਨਾਂ ਦੇ ਵਿੱਚ ਆਏ ਆ, ਉਹ ਮਤਭੇਦ ਕਿਉਂ ਆਏ ਉਹ ਇੱਕ ਆਪਣੇ ਤੌਰ ਤੇ ਵੱਖਰੀ ਕਹਾਣੀ ਹੈਗੀ ਹੈ। ਸੋ ਇਹਨਾਂ ਦਾ ਮੇਜਰ ਜਿਹੜਾ ਦਿੱਲੀ ਦੇ ਮਾਮਲੇ ਤੇ ਕੇਂਦਰ ਤੇ ਰਾਜਾਂ ਦੇ ਸੰਬੰਧਾਂ ਦੇ ਉੱਪਰ ਜਿਹੜੇ ਸੂਬੇ ਦੇ ਹੱਕਾਂ ਦੇ ਉੱਪਰ ਛਾਪੇ ਮਾਰੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਜਿਹੜਾ ਚੰਦੂ ਮਾਜਰੇ ਹੋਣਾਂ ਦਾ ਵੀ ਧੜਾ ਕੋਈ ਖਾਸ ਸਟੈਂਡ ਨਹੀਂ ਲੈ ਰਿਹਾ। ਮੈਂ ਤਾਂ ਕਦੇ ਪਿਛਲੇ ਸਮੇਂ 'ਚ ਇਹ ਦੇਖਿਆ ਨਹੀਂਗਾ ਕਿ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਦੇ ਉੱਪਰ ਕੋਈ ਲੰਮੀ ਚੌੜੀ ਗੱਲ ਕੀਤੀ ਹੋਵੇ।
ਜੀ
ਇਸ ਕਰਕੇ ਮੈਂ ਨਹੀਂ ਸਮਝਦਾ ਕਿ ਇਹਨਾਂ ਦਾ ਦੋਨਾਂ ਦਾ ਕੋਈ ਬਹੁਤ ਵੱਡਾ ਅੰਤਰ ਹੈ। ਠੀਕ ਆ, ਉਹ ਵੱਖਰੇ ਵੱਖਰੇ ਪ੍ਰਚਾਰ 'ਚ ਲੱਗੇ ਹੋਏ ਆ, ਪਰ ਇਹੋ ਜਿਹਾ ਕੋਈ ਬਹੁਤ ਵੱਡਾ ਇਹਨਾਂ ਦੇ ਵਿੱਚ ਬੁਨਿਆਦੀ ਕੋਈ ਫਰਕ ਨਹੀਂ ਹੈਗਾ। ਇਹਨਾਂ ਦੋਨਾਂ ਨੇ ਮਲਾਈ ਜਿਹੜੀ ਹੈ ਦੋਨਾਂ ਦਲਾਂ ਨੇ ਖਾਧੀ ਹੋਈ ਹੈ। ਇਸ ਕਰਕੇ ਇਹ ਕਹਿ ਨਹੀਂ ਸਕਦੇ ਵੀ ਅਸੀਂ ਜਿਹੜੇ ਬੁਨਿਆਦੀ ਮੁੱਦੇ ਉਠਾਉਂਦੇ ਰਹੇ ਇਹ ਸਾਡੇ ਮਤਭੇਦ ਸੀ। ਇਹੋ ਜਿਹੀ ਕੋਈ ਬਹੁਤ ਹੀ ਵੱਡੀ ਲੰਮੀ ਚੌੜੀ ਗੱਲਬਾਤ ਹੈ ਨਹੀਂ।
ਦੂਜਾ ਜੇਕਰ ਜ਼ਿਕਰ ਕੀਤਾ ਜਾਵੇ, ਲਗਾਤਾਰ ਲੰਘੇ ਕੁਝ ਸਮੇਂ ਵੀ ਦੇਖਿਆ ਗਿਆ ਸੀਗਾ ਕਿ ਵੱਡੇ ਅਫਸਰ ਹੋਣ ਜਾਂ ਫਿਰ ਵੱਡੇ ਮੰਤਰੀ ਹੋਣ, ਖਾਸ ਤੌਰ ਦੇ ਉੱਤੇ ਸਾਬਕਾ ਮੰਤਰੀ ਜਿੰਨੇ ਵੀ ਨੇ, ਉਹਨਾਂ ਦੇ ਉੱਤੇ ਈਡੀ ਦੀਆਂ, ਵਿਜੀਲੈਂਸ ਦੀਆਂ ਕਾਰਵਾਈਆਂ ਲਗਾਤਾਰ ਦੇਖੀਆਂ ਗਈਆਂ। ਇਸ ਤਰੀਕੇ ਦੇ ਨਾਲ ਲੰਘੇ ਸਮੇਂ ਪਹਿਲਾਂ ਵੀ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਮੁੜ ਤੋਂ ਈਡੀ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦਾ ਜਿਹੜਾ ਚੰਡੀਗੜ੍ਹ ਵਾਲਾ ਘਰ ਹੈ ਉਹ ਕੁਰਕ ਕਰ ਲਿਆ ਗਿਆ ਹੈ। ਮਾਮਲਾ ਪੂਰਾ ਜਿਹੜਾ ਜੁੜਿਆ ਹੋਇਆ ਹੈ ਉਹ ਨਸ਼ੇ ਦੇ ਨਾਲ ਹੀ ਜੁੜਿਆ ਹੋਇਆ ਹੈ। ਤੁਸੀਂ ਇਸ ਪੂਰੇ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਸੁਖਪਾਲ ਖਹਿਰਾ ਦਾ ਮਾਮਲਾ ਹੈਗਾ, ਸੁਖਪਾਲ ਖਹਿਰਾ ਮਤਲਬ ਪੰਜਾਬ ਦੇ ਵਿੱਚ ਉਹ ਲੀਡਰ ਨੇ ਜਿਹੜੇ ਮੁੱਦਿਆਂ ਦੇ ਉੱਪਰ ਬੋਲਦੇ ਰਹਿੰਦੇ ਆ, ਲਗਾਤਾਰ ਆਵਾਜ਼ ਉਠਾਉਂਦੇ ਰਹਿੰਦੇ ਆ। ਇਹ ਵੀ ਸੀਗਾ ਕਿ ਉਹਨਾਂ ਦੇ ਖਿਲਾਫ ਕੇਸ ਜਿਹੜਾ ਪਿਛਲੀ ਸਰਕਾਰ ਜਿਹੜੀ ਆ ਉਹਦੇ ਦੌਰਾਨ ਹੋਇਆ ਸੀਗਾ, ਪਰ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਉਹ ਉਹਨਾਂ ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਤੱਕ ਜਾਣਾ ਪਿਆ, ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਆ। ਇਸ ਸਰਕਾਰ ਨੇ ਵੀ ਯਤਨ ਕੀਤਾ ਸੀਗਾ ਪਰ ਉਹ ਨਹੀਂ ਉਹਨੂੰ ਫਸਾ ਸਕੇ। ਸੋ ਇਹ ਈਡੀ ਜਿਹੜੀ ਹੈ, ਈਡੀ ਜਿਹੜੀ ਹੈ ਉਹਨਾਂ ਹੀ ਕਾਂਗਰਸੀਆਂ ਦੇ ਉੱਪਰ ਖਿਲਾਫ ਕਾਰਵਾਈ ਕਰਦੀ ਹੈ ਜਿਹੜੇ ਮਤਲਬ ਸਰਕਾਰ ਦੇ ਖਿਲਾਫ ਜ਼ਿਆਦਾ ਆਵਾਜ਼ ਉਠਾਉਂਦੇ ਆ। ਤੇ ਮੈਂ ਸਮਝਦਾ ਕਿ ਜਦੋਂ ਕੇਸ ਚੱਲ ਰਿਹਾ ਸੀਗਾ ਉਸ ਕੇਸ ਦਾ ਫੈਸਲਾ ਹੋਣ ਦੇਣਾ ਚਾਹੀਦਾ ਸੀ, ਉਹ ਤੋਂ ਬਾਅਦ ਜਿਹੜਾ ਈਡੀ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਸੀਗੀ। ਅਟੈਚ ਤਾਂ ਕਦੇ ਵੀ ਕੀਤੀ ਜਾ ਸਕਦੀ ਕਿਸੇ ਦੀ ਪ੍ਰਾਪਰਟੀ, ਜੇ ਬੰਦੇ ਦੀ ਆਵਾਜ਼ ਬੰਦ ਕਰਾਉਣ ਵਾਲੇ ਪਾਸੇ ਨਹੀਂ ਸੀ ਤੁਰਨਾ ਚਾਹੀਦਾ।
ਬਿਲਕੁਲ।
ਉਹਦਾ ਇਹ ਇਹ ਪ੍ਰਾਪਰਟੀ ਤਾਂ ਚੰਡੀਗੜ੍ਹ 'ਚ ਹੀ ਪਈ ਸੀ, ਪ੍ਰਾਪਰਟੀ ਵੇਚ ਕੇ ਨਾ ਹੀ ਉਹ ਵਿਦੇਸ਼ ਚੱਲ ਚੱਲਿਆ ਸੀਗਾ। ਇਸ ਕਰਕੇ ਇਹ ਕਾਰਵਾਈ ਜਿਹੜੀ ਆ ਇਹ ਗਲਤ ਕਾਰਵਾਈ ਹੈਗੀ ਆ, ਇਹ ਨਹੀਂ ਸੀ ਕਾਰਵਾਈ ਜਿਹੜੀ ਉਹਦੇ ਖਿਲਾਫ ਹੋਣੀ ਚਾਹੀਦੀ। ਉਹਦਾ ਪਹਿਲਾਂ ਕੇਸ ਦਾ ਨਿਪਟਾਰਾ ਹੋ ਜਾਂਦਾ, ਉਹ ਤੋਂ ਬਾਅਦ ਜੋ ਮਰਜ਼ੀ ਹੁੰਦਾ ਰਹਿੰਦਾ। ਮਤਲਬ ਇਹ ਇੱਕ ਤਰੀਕੇ ਨਾਲ ਦੇਖਿਆ ਜਾ ਰਿਹਾ ਵੀ ਪਹਿਲਾਂ ਇਹ ਛੱਤੀਸਗੜ੍ਹ ਦੇ ਜਿਹੜੇ ਆ ਆਗੂ ਨੇ ਕਾਂਗਰਸ ਦੇ ਜਿਹੜੇ ਪੰਜਾਬ ਦੇ ਇੰਚਾਰਜ ਬਣੇ ਭੂਪੇਸ਼ ਬਘੇਲ, ਉਹਨਾਂ ਦੇ ਲੜਕੇ ਦੇ ਛਾਪੇਮਾਰੀ ਕੀਤੀ ਗਈ।
ਜੀ ਜੀ ਬਘੇਲ ਸਾਹਿਬ ਨਵੇਂ, ਭੂਪੇਸ਼ ਬਘੇਲ ਜੀ।
ਇਸੇ ਤਰੀਕੇ ਨਾਲ ਹੋਰ ਥਾਵਾਂ ਦੇ ਉੱਪਰ ਵੀ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮਤਲਬ ਈਵਨ ਜਿਹੜਾ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ। ਮਤਲਬ ਜਿਹੜੀ ਵਿਰੋਧੀ ਧਿਰ ਆ ਉਹਨੂੰ ਨਿਸ਼ਾਨਾ ਪਿਛਲੇ ਸਮੇਂ ਤੋਂ ਬਣਾਇਆ ਜਾ ਰਿਹਾ, ਜਦੋਂ ਕਿ ਇਹਦੇ ਸਾਡੇ ਦੇਸ਼ ਦੇ ਵਿੱਚ ਜਦੋਂ ਅਸੀਂ ਕਹਿੰਦੇ ਵੀ ਇਹ ਕਿਸ ਕਿਸਮ ਦੀ ਜਮਹੂਰੀਅਤ ਹੈ ਜਿਹਦੇ ਵਿੱਚ ਇੱਕ ਧਿਰ ਹੀ ਟਾਰਗੇਟ ਬਣਦੀ ਹੈ, ਦੂਜੀ ਧਿਰ ਨੂੰ ਨਹੀਂ ਛੇੜਿਆ ਜਾਂਦਾ, ਜਾਂ ਜਿਹੜੀਆਂ ਮਾਮਲੇ ਆਪਣੇ ਬੀਜੇਪੀ ਦੇ ਆਪਣੇ ਹੈਗੇ ਆ ਉਹਨਾਂ ਬਾਰੇ ਨਹੀਂ ਈਡੀ ਕਦੇ ਕੋਈ ਕਾਰਵਾਈ ਕਰਦੀ। ਇਸ ਕਰਕੇ ਕਾਰਵਾਈ ਜਿਹੜੀ ਖਹਿਰਾ ਹੋਣਾਂ ਦੇ ਖਿਲਾਫ ਹੋਈ ਹੈ ਇਹ ਨਹੀਂ ਸੀ ਹੋਣੀ ਚਾਹੀਦੀ। ਉਹਨਾਂ ਦਾ ਜਿਹੜਾ ਕੋਠੀ ਅਟੈਚ ਕਰਨ ਦਾ ਕੋਈ ਕਾਰਨ ਨਹੀਂ ਬਣਦਾ, ਉਹਨੂੰ ਕੇਸ ਦਾ ਨਿਪਟਾਰਾ ਹੋਣ ਦਿੰਦੇ, ਜੇ ਕੇਸ ਦੇ ਵਿੱਚ ਗੱਲ ਆਉਂਦੀ ਤੇ ਆਪਣੇ ਆਪ ਹੀ ਗੱਲ ਅੱਗੇ ਤੁਰ ਪੈਣੀ ਸੀ।
ਬਿਲਕੁਲ। ਨਸ਼ਿਆਂ ਨੂੰ ਲੈ ਕੇ ਜਿੱਥੇ ਆਪਾਂ ਦੇਖਦੇ ਹਾਂ ਕਿ ਜਿਵੇਂ ਲੰਘੇ ਕੱਲ੍ਹ ਵੀ ਖਬਰ ਆਈ ਅੰਮ੍ਰਿਤਸਰ ਤੋਂ ਕਿ ਦੋ ਨੌਜਵਾਨ ਹੁੰਦੇ ਨੇ, ਉਹ ਇਕੱਠੇ ਨਸ਼ਾ ਕਰਦੇ ਨੇ। ਇੱਕ ਉਹਨਾਂ ਦੇ ਵਿੱਚ ਬਾਈ ਸਾਲਾਂ ਦਾ ਨੌਜਵਾਨ ਹੁੰਦਾ, ਮਹਿਜ ਬਾਈ ਸਾਲ ਉਮਰ, ਤੇ ਓਵਰਲੋਡ ਹੋ ਜਾਂਦਾ ਹੈ, ਜਿਸ ਦੇ ਵਿੱਚ ਇੱਕ ਦੀ ਹਾਲਤ ਗੰਭੀਰ ਹੈ ਜਦਕਿ ਇੱਕ ਦੀ ਮੌਤ ਹੋ ਗਈ ਹੈ ਔਰ ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾ ਰਿਹਾ। ਹੁਣ ਇਸ ਨੂੰ ਲੈ ਕੇ ਜਦੋਂ ਤੋਂ ਖਾਸ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਵੱਡੀ ਹਾਰ ਹੋਈ ਹੈ ਤੇ ਲਗਾਤਾਰ ਨਸ਼ਿਆਂ ਨੂੰ ਲੈ ਕੇ ਇੱਕ ਵੱਡੀ ਕਾਰਵਾਈ ਕਰਦੀ ਹੋਈ ਪੁਲਿਸ ਤੇ ਸਰਕਾਰ ਨਜ਼ਰ ਆ ਰਹੀ ਹੈ।
ਇਹ ਕਿੰਨਾ ਕੁ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ? ਕਿਉਂਕਿ ਇੱਥੇ ਵੱਡਾ ਸਵਾਲ ਇਹ ਵੀ ਉਠਾਇਆ ਜਾ ਰਿਹਾ ਹੈ ਵਿਰੋਧੀਆਂ ਦੇ ਵੱਲੋਂ ਕਿ ਵੱਡੇ ਜਿਹੜੇ ਮਗਰਮੱਛ ਨੇ ਉਹਨਾਂ ਦੇ ਉੱਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਇਹ ਬਲਕਿ ਛੋਟੇ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਹੀ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ।
ਦੇਖੋ ਚੈਰੀ ਜੀ, ਮੈਂ ਇਹ ਤੀਜੀ ਸਰਕਾਰ ਜਿਹੜੀ ਦੇਖ ਰਿਹਾ, ਜਿਨ੍ਹਾਂ ਨੇ ਕਿਹਾ ਸੀ ਪਹਿਲਾਂ sukhbir badal ਹੋਣਾਂ ਨੇ ਕਿਹਾ ਸੀ ਵੀ ਅਸੀਂ ਬੜੇ ਲੋਕ ਅਰੈਸਟ ਕਰ ਲਿਆ, ਬੜੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਫੜ ਲਿਆ, ਪਰ ਨਸ਼ਿਆਂ ਦੀ ਸਮੱਸਿਆ ਉਦੋਂ ਵੀ ਹੱਲ ਨਹੀਂ ਸੀ ਹੋਈ ਉਹਨਾਂ ਦੀ ਸਰਕਾਰ ਸਮੇਂ।
ਜੀ
ਸੋਲਾਂ ਹਜ਼ਾਰ ਉਹਨਾਂ ਨੇ ਅਰੈਸਟ ਕੀਤੇ ਸੀ, ਫਿਰ ਕੈਪਟਨ ਅਮਰਿੰਦਰ ਉਹਨਾਂ ਦੀ ਸਰਕਾਰ ਆਈ, ਉਹਨਾਂ ਨੇ ਚੌਦਾਂ ਪੰਦਰਾਂ ਹਜ਼ਾਰ ਉਹਨਾਂ ਵੀ ਅਰੈਸਟ ਕੀਤੇ ਸੀ।
ਜੀ
ਨਸ਼ਿਆਂ ਦੀ ਸਮੱਸਿਆ ਫਿਰ ਵੀ ਹੱਲ ਨਹੀਂ ਹੋਈ। ਇਹ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਵੀ ਅਠਾਈ ਦਿਨਾਂ ਦੇ ਵਿੱਚ ਨਸ਼ਿਆਂ ਨੂੰ ਜੜ੍ਹੋਂ ਪੁੱਟ ਦਿਆਂਗੇ, ਤੇ ਮੈਂ ਉਹਨਾਂ ਨੇ ਇੱਕ ਇਸ ਮੁੱਦੇ ਦੇ ਉੱਪਰ ਇੰਟਰਵਿਊ ਕੀਤੀ ਸੀ, ਉਦੋਂ ਮੈਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਹੁੰਦਾ ਸੀ।
ਜੀ
ਮੈਂ ਉਹਨਾਂ ਨੂੰ ਇਹੀ ਸਵਾਲ ਪੁੱਛਿਆ ਸੀ ਵੀ ਤੁਸੀਂ ਵਾਅਦਾ ਕੀਤਾ ਸੀ ਵੀ ਅਠਾਈ ਦਿਨਾਂ ਦੇ ਵਿੱਚ ਨਸ਼ਿਆਂ ਦੀ ਜੜ੍ਹ ਉਖਾੜ ਦਿਓਗੇ, ਨਸ਼ੇ ਤਾਂ ਉਵੇਂ ਦੇ ਉਵੇਂ ਪ੍ਰਵੇਲ ਕਰਦੇ ਆ, ਉਵੇਂ ਹੀ ਨੌਜਵਾਨਾਂ ਦੀ ਮੌਤਾਂ ਹੋ ਰਹੀਆਂ, ਮਤਲਬ ਇਹ ਕੀ ਵਰਤਾਰਾ ਕਿਉਂ ਹੈ, ਇਹਨੂੰ ਠੱਲ ਕਿਉਂ ਨਹੀਂ ਪਈ?
ਜੀ
ਤਾਂ ਉਹ ਕਹਿਣ ਲੱਗੇ ਦੇਖੋ ਬਲਵਿੰਦਰ ਜੀ, ਇਹ ਮਸਲਾ ਜਿਹੜਾ ਨਾ ਇਹ ਬਹੁਤ ਪੇਚੀਦਾ ਮਾਮਲਾ ਹੈ, ਇਹ ਸਾਰੇ ਨਸ਼ੇ ਜਿਹੜੇ ਆ ਇਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਇਹਨਾਂ ਨੂੰ ਘਟਾਇਆ ਜਾ ਸਕਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਡੇ ਮਗਰਮੱਛ ਜਿਹੜੇ ਉਹਨਾਂ ਨੂੰ ਫੜੀਏ। ਮੈਂ ਕਿਹਾ ਜੀ ਅਜੇ ਤੱਕ ਤਾਂ ਕੋਈ ਵੱਡਾ ਮਗਰਮੱਛ ਤੁਸੀਂ ਫੜਿਆ ਨਹੀਂ। ਉਹਨਾਂ ਨੇ ਇੱਕ ਦੋ ਨਾਂ ਲਏ। ਮੈਂ ਕਿਹਾ ਜੀ ਅਜੇ ਜਿਹੜੇ ਆ ਮੇਨ ਜਿੱਥੇ ਇਹਦੇ ਇੰਟਰਨੈਸ਼ਨਲ ਕਨੈਕਸ਼ਨ ਨੇ, ਨਸ਼ਾ ਕੋਈ ਸਾਡੇ ਦੇਸ਼ ਦੀ ਸਮੱਸਿਆ ਨਹੀਂ ਗੀ, ਇਹ ਪੂਰੀ ਦੁਨੀਆ ਦੀ ਮਾਮਲਾ ਹੈਗਾ।
ਜੀ
ਮੈਕਸੀਕੋ ਸਭ ਤੋਂ ਦੁਨੀਆ ਦਾ, ਉੱਥੇ ਪਤਾ ਨਹੀਂ ਕਿੰਨੇ ਕਤਲ ਹਰ ਸਾਲ ਹੁੰਦੇ ਆ, ਮਤਲਬ ਬਹੁਤ ਵੱਡੀ ਜਿਹੜੀ ਸਮੱਸਿਆ ਨਸ਼ੇ ਦੀ ਉੱਥੋਂ ਆ।
ਜੀ
ਇਹ ਇੱਕ ਇੰਟਰਨੈਸ਼ਨਲ ਜਿਹੜਾ ਵਰਤਾਰਾ ਹੈ। ਇਸ ਕਰਕੇ ਇਹ ਦਾਅਵਾ ਕਰਨਾ ਕਿ ਅਸੀਂ ਇੰਨੇ ਦਿਨਾਂ ਦੇ ਵਿੱਚ ਕਰ ਦਿਆਂਗੇ, ਅਸੀਂ ਜਿਹੜੇ ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਲੋਕ ਫੜ ਕੇ ਉਹਨਾਂ ਨਾਲ ਮਸਲਾ ਮਸਲਾ ਹੱਲ ਕਰ ਦਿਆਂਗੇ, ਇਵੇਂ ਮਸਲਾ ਇਹ ਹੱਲ ਨਹੀਂ ਹੋਣਾ। ਇਹ ਬਹੁਤ ਵੱਡਾ ਮਸਲਾ ਹੈਗਾ।
ਜੀ।
ਇੱਕ ਤਾਂ ਇਹ ਹੈਗਾ ਵੀ ਸਾਡੇ ਜਿਹੜੇ ਆਲੇ ਦੁਆਲੇ ਸੂਬੇ ਨੇ ਉਹਨਾਂ ਨਾਲ ਇੱਕ ਤਾਲਮੇਲ ਬਣੀ ਹੋਈ ਕਮੇਟੀ, ਉਹਦੀ ਉਹਨੂੰ ਸਰਗਰਮ ਕਰਨ ਦੀ ਲੋੜ ਹੈ। ਦੂਜੀ ਜਿਹੜੀ ਸਾਡੀ ਇੰਟਰਨੈਸ਼ਨਲ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ, ਡਰੋਨ ਰੋਜ਼ ਹੀ ਅਸੀਂ ਸੁਣਦੇ ਹਾਂ ਵੀ ਅੱਜ ਇੰਨੇ ਡਰੋਨ ਆ ਗਏ, ਅੱਜ ਅੰਮ੍ਰਿਤਸਰ ਆ ਗਏ, ਅੱਜ ਤਰਨਤਾਰਨ ਆ ਗਏ, ਅੱਜ ਜਿਹੜਾ ਉਹਦੇ ਨਾਲ ਪਠਾਨਕੋਟ ਵਾਲਾ ਉੱਧਰ ਉਸ ਪਾਸੇ ਵਾਲਾ ਆ ਗਏ, ਅੱਜ ਗੁਰਦਾਸਪੁਰ ਆ ਗਏ।
ਜੀ ਜੀ
ਸਾਡਾ ਕਾਫੀ ਲੰਮਾ ਬਾਰਡਰ ਹੈ, ਇਹ ਬਾਰਡਰ ਅੱਗੇ ਜੰਮੂ ਕਸ਼ਮੀਰ ਤੱਕ ਜਾਂਦਾ ਹੈ, ਮਤਲਬ ਸਾਡਾ ਜਿਹੜਾ ਪਾਕਿਸਤਾਨ ਨਾਲ ਗੁਜਰਾਤ ਤੱਕ ਜਿਹੜਾ ਇੱਕ ਬਾਰਡਰ ਲੱਗਦਾ, ਅਤੇ ਇਸ ਬਾਰਡਰ ਰਾਹੀਂ ਨਸ਼ਿਆਂ ਦੀ ਸਪਲਾਈ ਹੁੰਦੀ ਹੈ। ਅਤੇ ਈਵਨ ਜਿਹੜੀ ਇਹ ਬੰਦਰਗਾਹ ਮੰਦਰਾ ਮਦਰਾ ਬੰਦਰਗਾਹ, ਉਹਦੇ ਰਾਹੀਂ ਤਾਂ ਬਹੁਤ ਜ਼ਿਆਦਾ ਨਸ਼ਾ ਆਇਆ। ਸੋ ਇਸ ਕਰਕੇ ਮਾਮਲਾ ਜਿਹੜਾ ਬਹੁਤ ਵੱਡਾ ਮਸਲਾ ਹੈ। ਇਹਨੂੰ ਕਹਿਣਾ ਵੀ ਅਸੀਂ ਚਾਰ ਪੰਜ ਸੌ ਜਾਂ ਦੋ ਹਜ਼ਾਰ ਜਾਂ ਪੰਜ ਹਜ਼ਾਰ ਬੰਦੇ ਫੜ ਕੇ ਖਤਮ ਕਰ ਦਾਂਗੇ, ਨਹੀਂ ਹੋਏਗਾ। ਇਹਨੂੰ ਠੱਲ ਪਾਈ ਜਾ ਸਕਦੀ ਹੈ ਜਿੰਨਾ ਚਿਰ ਇਹਨੂੰ ਠੱਲ ਪਾਉਣ ਲਈ ਸਾਡਾ ਸਮਾਜ ਨਹੀਂ ਸਰਗਰਮ ਹੁੰਦਾ।
ਬਿਲਕੁਲ।
ਜਿਹੜੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹ ਉਹਨਾਂ ਨੂੰ ਨਹੀਂ ਫੜਿਆ ਜਾਂਦਾ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾਂਦਾ। ਇੱਕ ਐਸ ਐਚ ਓ ਆ, ਉਹਨੂੰ ਪਤਾ ਹੁੰਦਾ ਕਿ ਉਹਦੇ ਇਲਾਕੇ ਦੇ ਵਿੱਚ ਕੀ ਕੁਝ ਹੋ ਰਿਹਾ।
ਜੀ।
ਇਸ ਕਰਕੇ ਰਿਸਪੌਂਸੀਬਿਲਟੀ ਕਿਸੇ ਨਾ ਕਿਸੇ ਪਾਸੇ ਪਾਈ ਜਾਣੀ ਚਾਹੀਦੀ ਹੈ ਵੀ ਅਸੀਂ ਐਸ ਐਸ ਪੀ ਜਿਹੜਾ ਉਹਨੂੰ ਰਿਸਪੌਂਸੀਬਲ ਬਣਾਵਾਂਗੇ, ਡੀ I ਜੀ ਨੂੰ ਬਣਾਵਾਂਗੇ, ਹੇਠੋਂ ਤੋਂ ਲੈ ਕੇ ਉੱਪਰ ਤੱਕ ਜੇ ਕੋਈ ਨੈਕਸਸ ਹੈ, ਜੇ ਇਹਨੂੰ ਤੋੜਨਾ, ਇਹਦੇ ਖਿਲਾਫ ਲੰਮੀ ਲੜਾਈ ਜਿਹੜੀ ਆ ਉਹ ਲੜਨੀ ਪੈਗੀ। ਬਿਨਾਂ ਲੜਾਈ ਲੜਿਆਂ ਇਹ ਕਹਿਣਾ ਵੀ ਆ ਅਖਬਾਰੀ ਬਿਆਨਬਾਜ਼ੀ ਤਾਂ ਹੋ ਸਕਦੀ ਹੈ ਵੀ ਆ ਅਸੀਂ ਕਰਦੇ ਆ, ਇੰਨੇ ਮਤਲਬ ਅਸੀਂ ਫੜ ਲਿਆ, ਇੰਨੇ ਪੰਜਾਹ ਕਿਲੋ ਸਮੈਕ ਫੜ ਲਈ ਆ, ਸੌ ਕਿਲੋ ਅਸੀਂ ਲਾਹਣ,
ਬਿਲਕੁਲ, ਬੁਲਡੋਜ਼ਰ ਜਿਹੜੇ ਚਲਾਏ ਜਾ ਰਹੇ ਨੇ ਹੁਣ ਅੱਜ ਦੇ।
ਬੁਲਡੋਜ਼ਰ ਚਲਾਉਣਾ ਕੋਈ ਹੱਲ ਨਹੀਂ ਇਹਦਾ। ਇਹ ਠੀਕ ਹੈ, ਇਹਦੇ ਨਾਲ ਇੱਕ ਦਹਿਸ਼ਤ ਜਾਏਗੀ ਜਿਹੜੇ ਕਾਰੋਬਾਰ 'ਚ ਲੱਗੇ ਹੋਏ, ਪਰ ਬੁਲਡੋਜ਼ਰ ਕਿੰਨੇ ਕੁ ਜਿਹੜੇ ਵੱਡੇ ਨਸ਼ੇ ਵਾਲੇ ਆ ਉਹ ਉਹਨਾਂ ਦੇ ਕਿੰਨੇ ਕੁ ਫੜੇ ਗਏ?
ਜੀ
ਜਿਹੜੇ ਵੱਡਾ ਕਾਰੋਬਾਰ ਕਰਦੇ ਆ ਜਿਹੜਾ ਮਤਲਬ ਉਹ ਉਹਨਾਂ ਦੇ ਖਿਲਾਫ ਕਿੰਨੀ ਕਾਰਵਾਈ ਹੋਗੀ? ਇਸ ਕਰਕੇ ਪਹਿਲਾਂ ਇਹ ਸਮੱਸਿਆ ਦੇ ਹੱਲ ਲਈ ਪਹਿਲਾਂ ਇਹਦੇ ਬਾਰੇ ਵਿਆਪਕ ਜਾਣਕਾਰੀ ਇਕੱਠੀ ਕਰਕੇ ਇਹਦੀ ਮੈਥਡੋਲੋਜੀ ਤੈਅ ਹੋਣੀ ਚਾਹੀਦੀ ਵੀ ਕਿਵੇਂ ਕਿਵੇਂ ਅਸੀਂ ਫਾਈਟ ਕਰਨਾ, ਜਿਹੜੇ ਨਸ਼ੇੜੀ ਆ ਉਹਨਾਂ ਨੂੰ ਕਿਵੇਂ ਇਹਦੇ ਤੋਂ ਨਸ਼ੇ ਤੋਂ ਦੂਰ ਲੈ ਕੇ ਜਾਣਾ।
ਜੀ।
ਕਿੰਨੇ ਮਤਲਬ ਪੰਜਾਬ ਦੇ ਵਿੱਚ ਕੇਂਦਰ ਬਣੇ ਨਸ਼ਾ ਛਡਾਊ ਕੇਂਦਰ, ਉੱਥੋਂ ਦੀਆਂ ਕੀ ਸਮੱਸਿਆਵਾਂ ਨੇ। ਜਿਹੜੇ ਇਸ ਪਾਸੇ ਵਾਲਾ ਹੈ, ਮਾਵਾਂ ਜਿਨ੍ਹਾਂ ਦੇ ਪੁੱਤ ਦਮ ਤੋੜ ਜਾਂਦੇ ਉਹ ਤਾਂ ਵਰਲਾਪ ਕਰਦੀਆਂ ਨੇ, ਉਹ ਕਹਿੰਦੇ ਵੀ ਸਾਡੇ ਬੱਚੇ ਬਚਾਓ, ਇਹਨਾਂ ਨੂੰ ਬਚਾਉਣ ਲਈ ਕੁਝ ਵੀ ਕਰੋ, ਹੋਰਾਂ ਦੇ ਨਾ ਮਰਨ।
ਜੀ।
ਇਸ ਕਰਕੇ ਸਮੱਸਿਆ ਜਿਹੜੀ ਹੈ ਇਹ ਬਹੁਤ ਸਧਾਰਨ ਨਹੀਂ ਗੀ, ਬਹੁਤ ਗੁੰਝਲਦਾਰ ਪੇਚੀਦਾ ਸਮੱਸਿਆ। ਇਹ ਪੇਚੀਦਾ ਸਮੱਸਿਆ ਦੇ ਲਈ ਜਿਹੜੇ ਆ ਸਾਡੇ ਗੁਆਂਢੀ ਸੂਬਿਆਂ ਨਾਲ ਬਾਰਡਰ ਦੇ ਉੱਪਰ ਸਖਤਾਈ ਕਰਨ ਦੀ ਲੋੜ ਹੈ ਤਾਂ ਕਿ ਨਸ਼ਾ ਉੱਥੋਂ ਨਾ ਆਵੇ। ਜਿਹੜੇ ਡਰੋਨ ਆਉਂਦੇ ਆ ਉਹ ਉਹਨਾਂ ਨੂੰ ਕਿਵੇਂ ਰੋਕਣਾ, ਇਹ ਸਾਰੇ ਪਾਸ ਦੇ ਉੱਪਰ ਰਣਨੀਤੀ ਬਣਨੀ ਚਾਹੀਦੀ ਹੈ। ਇਹ ਵੀ ਪੁੱਛਿਆ ਜਾਣਾ ਚਾਹੀਦਾ ਵੀ ਅਸੀਂ ਬੀ ਐਸ ਐਫ ਨੂੰ ਪੰਜਾਹ ਕਿਲੋਮੀਟਰ ਦਾ ਏਰੀਆ ਦਿੱਤਾ, ਬੀ ਐਸ ਐਫ ਕੀ ਕਰਦੀ ਹੈ?
ਬਿਲਕੁਲ।
ਉਹਦੇ ਬੀ ਐਸ ਐਫ ਦੇ ਬਾਰਡਰ ਦੇ ਉੱਪਰ ਹੁੰਦਿਆਂ ਹੋਇਆਂ ਕਿਵੇਂ ਡਰੋਨ ਆ ਜਾਂਦੇ ਆ? ਮਤਲਬ ਇਹ ਸਵਾਲ ਤਾਂ ਖੜੇ ਆ ਨਾ। ਇਹਨਾਂ ਸਵਾਲਾਂ ਦੇ ਜਿੰਨਾ ਚਿਰ ਜਵਾਬ ਨਹੀਂ ਆਉਂਦੇ ਓਨਾ ਚਿਰ ਨਸ਼ੇ ਨੂੰ ਰੋਕਿਆ ਨਹੀਂ ਜਾ ਸਕਦਾ, ਥੋੜ੍ਹੀ ਠੱਲ ਪਾਈ ਜਾ ਸਕਦੀ ਹੈ। ਇਸ ਕਰਕੇ ਨਸ਼ੇ ਤੋਂ ਕਿਵੇਂ ਨੌਜਵਾਨ ਮੁੰਡੇ ਕੁੜੀਆਂ ਬਚਣ, ਇਹ ਇਕੱਲੇ ਲੜਕੇ ਨਹੀਂ ਲੜਕੀਆਂ ਵੀ ਵਿੱਚ ਸ਼ਾਮਲ ਹੋ ਗਈਆਂ, ਪਰਿਵਾਰਾਂ ਦੇ ਪਰਿਵਾਰ ਵੀ ਸ਼ਾਮਲ ਹੋ ਗਏ। ਇਹ ਬਹੁਤ ਜਿਹੜੇ ਸਿੰਥੈਟਿਕ ਡਰੱਗ ਹੈ ਇਹ ਬਹੁਤ ਹੀ ਘਿਨਾਉਣਾ ਕਿਸਮ ਦਾ ਨਸ਼ਾ, ਕੁਝ ਸਮੇਂ 'ਚ ਹੀ ਬੰਦੇ ਦੀ ਜਿਹੜੀ ਜ਼ਿੰਦਗੀ ਹੈ, ਨੌਜਵਾਨਾਂ ਦੀ ਜ਼ਿੰਦਗੀ ਤਬਾਹ ਹੁੰਦੀ ਜਾ ਰਹੀ ਹੈ।
ਜੀ।
ਇਸ ਕਰਕੇ ਇਸ ਮਸਲੇ ਨੂੰ ਜਿਹੜਾ ਹੱਲ ਕਰਨ ਦੇ ਲਈ ਵਿਆਪਕ ਕਦਮ ਚੁੱਕਣ ਦੀ ਲੋੜ ਹੈ, ਨਾ ਕਿ ਕੇਵਲ ਚਾਰ ਦਿਨਾਂ ਦੀ ਛਾਪੇਮਾਰੀ ਨਾਲ ਕੰਮ ਨਹੀਂ ਚੱਲੇਗਾ। ਦੇਖਿਆ ਜਾਣਾ ਚਾਹੀਦਾ ਵੀ ਜਿਹੜੇ ਵੱਡੇ ਵੱਡੇ ਪੁਲਿਸ ਦੇ ਅਫਸਰ ਸੀਗੇ ਜਿਨ੍ਹਾਂ ਦੇ ਨਾਂ ਜੁੜਦੇ ਰਹੇ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ। ਠੀਕ ਹੈ, ਕੁਝ ਨੂੰ ਡਿਸਮਿਸ ਕੀਤਾ ਗਿਆ। ਗੱਲ ਇਸ ਮਾਮਲੇ ਤੇ ਹੋਰ ਅੱਗੇ ਵਧਣ ਦੀ ਹੈ, ਹੋਰ ਜਿਹੜੀ ਕਾਰਵਾਈ ਕਰਨ ਦੀ ਲੋੜ ਹੈ। ਠੀਕ ਹੈ, ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ, ਇਹ ਮੁਹਿੰਮ ਇਹ ਨਾ ਹੋਵੇ ਕਿ ਕੁਝ ਦਿਨਾਂ ਬਾਅਦ ਹੀ ਦਮ ਤੋੜ ਜਾਵੇ।
ਇਹ ਲਗਾਤਾਰ ਇਹਦੇ ਉੱਪਰ ਨਿਗਰਾਨੀ ਕਰਨ ਦੀ ਲੋੜ ਹੈ, ਵਿਜਲ ਰੱਖਣ ਦੀ ਲੋੜ ਹੈ। ਜੇ ਨਹੀਂ ਰੱਖੀ ਜਾਏਗੀ ਤਾਂ ਨਸ਼ੇ ਇਵੇਂ ਜਿਵੇਂ ਚੱਲ ਰਹੇ ਉਵੇਂ ਚੱਲਦੇ ਰਹਿਣਗੇ, ਇਵੇਂ ਨੌਜਵਾਨ ਦੀ ਮੌਤ ਹੁੰਦੀ ਰਹੇਗੀ। ਇਸ ਕਰਕੇ ਇਹਦੇ ਵਿੱਚ ਸਮੁੱਚੇ ਸਮਾਜ ਦੀ ਜਿਹੜੀ ਆ ਉਹ ਉਹਦੀ ਯੋਗਦਾਨ ਦੀ ਲੋੜ ਆ। ਪਰ ਇਹ ਵੀ ਇੱਕ ਗੱਲ ਜਿਹੜੀ ਧਿਆਨ 'ਚ ਰੱਖਣੀ ਚਾਹੀਦੀ ਹੈ ਵੀ ਜਿੱਥੇ ਪੰਚਾਇਤਾਂ ਨੇ ਵਿਰੋਧ ਕੀਤਾ ਸੀ ਨਸ਼ਿਆਂ ਦਾ, ਉਹਨਾਂ ਨੇ ਨਸ਼ੇੜੀਆਂ ਦੇ ਘਰ ਦੱਸੇ ਵੀ ਆਹ ਫੜੋ, ਉੱਥੇ ਕਿਉਂ ਨਹੀਂ ਫੜੇ ਗਏ?
ਜੀ
ਕਿਉਂ ਨਹੀਂ ਸਰਕਾਰ ਕਿਉਂ ਸੁੱਤੀ ਰਹੀ ਇਸ ਮਾਮਲੇ ਤੇ?
ਜੀ
ਕਿਉਂ ਨਹੀਂ ਕਾਰਵਾਈ ਕੀਤੀ ਗਈ? ਜਿੱਥੋਂ ਕਿਤੋਂ ਲੋਕਾਂ ਨੇ ਕਮੇਟੀਆਂ ਬਣਾ ਕੇ ਇਸ ਪਾਸੇ ਵੱਲ ਤੁਰੇ ਸੀ, ਉਹਨਾਂ ਨੂੰ ਇਨਕਰੇਜ ਨਹੀਂ ਕੀਤਾ ਗਿਆ। ਉਹਨਾਂ ਨੂੰ ਦੁਬਾਰਾ ਇਨਕਰੇਜ ਕਰਨਾ ਚਾਹੀਦਾ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ ਤਾਂ ਕਿ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ। ਇਹ ਇੱਕ ਦਿਨ ਦਾ ਕੰਮ ਨਹੀਂ ਗਾ, ਲੰਮਾ ਕੰਮ ਆ। ਮਤਲਬ ਇਹ ਸਾਲੋ ਸਾਲ ਜਿਹੜਾ ਇਹਦੇ ਤੇ ਅਭਿਆਨ ਚੱਲੂਗਾ, ਮੁਹਿੰਮਾਂ ਚੱਲਣਗੀਆਂ। ਮਤਲਬ ਇੱਕ ਸਾਨੂੰ ਇੱਕ ਵੰਗਾਰ ਦੇ ਤੌਰ ਤੇ ਇਸ ਮਸਲੇ ਨੂੰ ਲੈਣਾ ਪਏਗਾ। ਇਹ ਇੱਕ ਪਾਰਟੀ ਦਾ ਮਸਲਾ ਨਹੀਂ, ਇੱਕ ਸਰਕਾਰ ਦਾ ਮਸਲਾ ਨਹੀਂ, ਸਮੁੱਚੇ ਸਮਾਜ ਦਾ ਮਸਲਾ। ਇਸ ਕਰਕੇ ਸਮਾਜ ਦੀ ਸ਼ਮੂਲੀਅਤ, ਜਿੱਥੇ ਲੋਕ ਅੱਗੇ ਆਉਂਦੇ ਆ, ਫੜਾਉਂਦੇ ਨਸ਼ੇੜੀਆਂ ਨੂੰ ਜਾਂ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਇਨਕਰੇਜ ਕੀਤਾ ਜਾਣਾ ਚਾਹੀਦਾ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਇਹਨੂੰ ਠੱਲ ਪਾਉਣ ਦੇ ਵਿੱਚ ਮਦਦ ਮਿਲ ਸਕੇ। ਇਹ ਲੰਮਾ ਮਸਲਾ, ਲੰਮਾ ਚੌੜਾ ਮਸਲਾ, ਗੁੰਝਲਦਾਰ ਮਸਲਾ। ਇਸ ਕਰਕੇ ਇਹਦੀਆਂ ਕਈ ਇਹ ਮਤਲਬ ਇਹਦੇ ਹਿੱਸੇ ਨੇ, ਕਈ ਇਹਦੀਆਂ ਦਿਸ਼ਾਵਾਂ ਨੇ। ਇਸ ਕਰਕੇ ਉਹਨਾਂ ਸਾਰੀਆਂ ਦੇ ਉੱਪਰ ਕਾਰਵਾਈ ਕਰਨ ਦੀ ਲੋੜ ਹੈਗੀ ਤੇ ਜਿਹੜੇ ਨਸ਼ੇੜੀ ਹੈ, ਜਿਹੜੇ ਬਾਹਰ ਆਉਣਾ ਚਾਹੁੰਦੇ, ਉਹਨਾਂ ਦੀ ਵੀ ਮਦਦ ਕਰਨ ਦੀ ਲੋੜ ਹੈ। ਉਸ ਤੋਂ ਬਿਨਾਂ ਇਹ ਕੰਮ ਜਿਹੜਾ ਪੂਰਾ ਨਹੀਂ, ਸਿਰੇ ਨਹੀਂ ਚੜ੍ਹ ਸਕਦਾ। ਮੇਰਾ ਖਿਆਲ ਇਹ ਸਾਰੇ ਕੰਮ ਦੇ ਉੱਪਰ ਜਿਹੜਾ ਇਹ ਸਮੱਸਿਆ ਨੂੰ ਹੱਲ ਕਰਨ ਲਈ ਜਿੱਥੇ ਜਿੱਥੇ ਵੀ ਨਸ਼ੇ ਦੇ ਸੌਦਾਗਰ ਬੈਠੇ ਆ, ਉਹਨਾਂ ਨੂੰ ਵੀ ਜਿਹੜਾ ਜੇਲ੍ਹਾਂ 'ਚ ਸੁੱਟਣ ਦੀ ਲੋੜ ਆ। ਪਰ ਇਹ ਨਹੀਂ ਹੋਣਾ ਚਾਹੀਦਾ ਕਿ ਨਸ਼ਾ ਜੇਲ੍ਹਾਂ ਰਾਹੀਂ ਵਿਕਣ ਲੱਗ ਜਾਏ।
ਜੀ
ਇਹ ਇਸ ਗੱਲ ਨੂੰ ਵੀ ਰੋਕਣ ਦੀ ਲੋੜ ਹੈ, ਕਿਉਂਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਇਹ ਸੇਫ ਹੈਵਨ ਜਿਹੜੇ ਉਹਨਾਂ ਲਈ ਬਣ ਜਾਂਦੇ ਆ। ਇਸ ਕਰਕੇ ਇਹ ਸਾਰੀ ਕੋਆਰਡੀਨੇਸ਼ਨ ਹੋਣੀ ਚਾਹੀਦੀ।
ਬਿਲਕੁਲ
ਜਿੱਥੇ ਵੀ ਇਹ ਲੱਗੇ ਵੀ ਆ ਫਲਾਣਾ ਜਿਹੜਾ ਤਸਕਰ ਹੈ, ਸਮਗਲਰ ਹੈ, ਇਹ ਨਸ਼ਾ ਵੇਚਦਾ, ਸਿੰਥੈਟਿਕ ਡਰੱਗ ਵੇਚਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਲੋੜ ਹੈਗੀ।
ਜੀ ਬਿਲਕੁਲ। ਆਖਰੀ ਸਵਾਲ ਅੰਮ੍ਰਿਤਪਾਲ ਨੂੰ ਲੈ ਕੇ, ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਹੁਣ ਉਹ ਬਾਹਰ ਆ ਜਾਣਗੇ ਤੇ ਸੰਸਦ ਦੀ ਜਿਹੜੀ ਵੀ ਕਾਰਵਾਈ ਹੁੰਦੀ ਹੈ ਉਸ ਦੇ ਵਿੱਚ ਸ਼ਮੂਲੀਅਤ ਕਰਨ ਦਾ ਉਹਨਾਂ ਨੂੰ ਮੌਕਾ ਮਿਲ ਜਾਵੇਗਾ। ਚੁਰੰਜਾ ਦਿਨਾਂ ਦੀ ਛੁੱਟੀ ਦਾ ਜ਼ਿਕਰ ਆ ਰਿਹਾ ਸੀ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੱਡਾ ਝਟਕਾ ਲੱਗਦਾ ਹੋਇਆ ਨਜ਼ਰ ਆਇਆ, ਜਿੱਥੇ ਕੋਰਟ ਦੇ ਫੈਸਲੇ ਦੇ ਅਨੁਸਾਰ ਫਿਲਹਾਲ ਉਹਨਾਂ ਨੂੰ ਰਾਹਤ ਨਹੀਂ ਮਿਲੀ। ਸਵਾਲ ਇੱਥੇ ਇਹ ਵੀ ਚੁੱਕੇ ਜਾ ਰਹੇ ਨੇ ਕਿ ਬਾਰਾਮੂਲਾ ਤੋਂ ਜਿਹੜੇ ਰਸੀਦ ਨੇ ਉਹਨਾਂ ਦੇ ਉੱਤੇ ਵੀ ਸੇਮ ਅਜਿਹੇ ਹੀ ਮਾਮਲੇ ਦਰਜ ਸੀਗੇ, ਅਜਿਹੀ ਹੀ ਕਾਰਵਾਈ ਦੇ ਤਹਿਤ ਉਹ ਵੀ ਬੰਦ ਸੀਗੇ ਜੇਲ੍ਹ ਦੇ ਵਿੱਚ, ਪਰ ਉਹਨਾਂ ਨੂੰ ਰਾਹਤ ਜਿਹੜੀ ਹੈ ਦੇ ਦਿੱਤੀ ਗਈ, ਪਰ ਅੰਮ੍ਰਿਤਪਾਲ ਦੇ ਲਈ ਅਜਿਹੀ ਕੋਈ ਰਾਹਤ ਸਾਹਮਣੇ ਨਹੀਂ ਆਂਦੀ। ਲਗਾਤਾਰ ਇਸ ਨੂੰ ਲੈ ਕੇ ਰੇੜਕਾ ਬਰਕਰਾਰ ਆਉਂਦਾ ਹੈ ਨਜ਼ਰ ਆ ਰਿਹਾ ਹੈ।
ਦੇਖੋ, ਸਾਡੇ ਇੱਥੇ ਹਾਈ ਕੋਰਟ ਆ, ਹਾਈ ਕੋਰਟ ਦੇ ਵਿੱਚ ਇੱਕੋ ਮਸਲੇ ਤੇ ਬੰਦੇ ਨੂੰ ਕਿਸੇ ਨੂੰ ਬੇਲ ਮਿਲ ਜਾਂਦੀ, ਕਿਸੇ ਦੀ ਬੇਲ ਰਿਜੈਕਟ ਹੋ ਜਾਂਦੀ ਹੈ।
ਜੀ।
ਇਹੀ ਮਾਮਲਾ ਜਿਹੜਾ ਜਿਹੜਾ ਜੰਮੂ ਕਸ਼ਮੀਰ ਤੋਂ ਲੋਕ ਸਭਾ ਮੈਂਬਰ ਨੇ ਰਾਸ਼ਿਦ, ਉਹਨਾਂ ਦਾ ਤੇ ਅੰਮ੍ਰਿਤਪਾਲ ਦਾ ਮਸਲਿਆਂ 'ਚ ਬੜਾ ਅੰਤਰ ਨਹੀਂਗਾ, ਦੋਨਾਂ ਦੇ ਉੱਪਰ ਇੱਕੋ ਤਰ੍ਹਾਂ ਦੇ ਕੇਸ ਹੈਗੇ।
ਜੀ
ਸੋ ਇਹ ਖਿਆਲ ਕੀਤਾ ਜਾਣਾ ਚਾਹੀਦਾ ਸੀਗਾ ਵੀ ਜੇ ਇੱਕ ਨੂੰ ਬੇਲ ਮਿਲ ਸਕਦੀ ਹੈ ਤਾਂ ਦੂਜੇ ਨੂੰ ਵੀ ਮਿਲਣੀ ਚਾਹੀਦੀ ਹੈ। ਬੇਲ ਜਿਹੜਾ ਉਹਨਾਂ ਦਾ ਰਾਈਟ ਆ ਹਰੇਕ ਬੰਦੇ ਦਾ, ਇਹ ਬੇਲ ਦੇਣ ਤੋਂ ਇਨਕਾਰ ਨਹੀਂ ਕੀਤਾ ਜਾਣਾ ਚਾਹੀਦਾ। ਪਰ ਸਾਡੇ ਦੇਸ਼ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰ ਰਿਹਾ ਜਿੱਥੇ ਬੇਲ ਜਿਹੜੇ ਆ ਉਹਨਾਂ ਨੂੰ ਨਹੀਂ ਮਿਲਦੀ। ਕਿਸੇ ਥਾਂ ਦੇ ਉੱਪਰ ਜਿਹੜਾ ਸਾਡੇ ਮੀਡੀਆ ਦੇ ਵਿੱਚ ਹੀ ਅਸੀਂ ਦੇਖਿਆ, ਇੱਕ ਆਪਣੇ ਇਹ ਕੇਰਲਾ ਤੋਂ ਸੀਗੇ ਪੱਤਰਕਾਰ, ਇਹ ਸਦੀਕੀ ਸੀ, ਉਹਨਾਂ ਨੂੰ ਦੋ ਢਾਈ ਸਾਲਾਂ ਬਾਅਦ ਬੇਲ ਮਿਲੀ। ਇੱਕ ਅਰਨਬ ਗੋਸਵਾਮੀ ਸੀ ਜਿਹਨੂੰ ਹਫ਼ਤੇ ਦੇ ਵਿੱਚ ਹੀ ਬੇਲ ਮਿਲ ਗਈ, ਮਤਲਬ ਰਾਤੋਂ ਰਾਤ ਹੀ ਸੁਪਰੀਮ ਕੋਰਟ ਨੇ ਉਹਨੂੰ ਬੇਲ ਦਿੱਤੀ।
ਜੀ
ਮਤਲਬ ਇੱਕ ਇਹ ਸਾਡੇ ਦੇਸ਼ ਦੇ ਵਿੱਚ ਬੜੇ ਵਿਤਕਰੇ ਹੈਗੇ ਆ, ਕਈਆਂ ਨੂੰ ਨਹੀਂ, ਕਈ ਹੁਣ ਵੀ ਚਾਰ ਚਾਰ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਬੇਲ ਨਹੀਂ ਮਿਲੀ। ਮਤਲਬ ਇਹ ਕੋਈ ਇਸ ਮਾਮਲੇ ਦੇ ਉੱਪਰ ਨਿਆਂਪਾਲਿਕਾ ਰਿਸਪੈਕਟ ਕਰਦੇ ਆ, ਸਤਿਕਾਰ ਕਰਦੇ ਆ, ਪਰ ਜਿਹੜੀਆਂ ਵਿਤਕਰੇ ਆ ਨਾ ਉਹ ਨਹੀਂ ਹੋਣੇ ਚਾਹੀਦੇ। ਇਹ ਜਦੋਂ ਅਸੀਂ ਕਹਿੰਦੇ ਵੀ ਸਾਡੇ ਦੇਸ਼ ਦੇ ਵਿੱਚ ਇੱਕ ਸਧਾਰਨ ਬੰਦੇ ਦੀ ਵੋਟ ਵੀ ਉਨੀ ਅਹਿਮ ਹੈ ਜਿੰਨੀ ਇੱਕ ਕਾਰਪੋਰੇਟ ਦੀ ਹੈ, ਇੱਕ ਹੀਰੋ ਦੀ ਹੈ, ਇੱਕ ਸਧਾਰਨ ਬੰਦੇ, ਜਦੋਂ ਦੋਨਾਂ ਦੇ ਵਿੱਚ ਵੋਟ ਦੇ ਮਾਮਲੇ ਤੇ ਅਸੀਂ ਵਿਤਕਰਾ ਨਹੀਂ ਕਰਦੇ ਤਾਂ ਫਿਰ ਉਹਨਾਂ ਨੂੰ ਵੀ ਜਿਹੜਾ ਨਿਆਂ ਮਿਲਣ ਦੇ ਵਿੱਚ ਕਿਉਂ ਵਿਤਕਰਾ ਹੁੰਦਾ?
ਜੀ, ਜੀ ਜੀ
ਇਹ ਵਿਤਕਰਾ ਨਹੀਂ ਹੋਣਾ ਚਾਹੀਦਾ, ਭਾਵੇਂ ਅੰਮ੍ਰਿਤਪਾਲ ਹੋਵੇ ਭਾਵੇਂ ਕੋਈ ਹੋਰ ਵੀ ਹੋਵੇ, ਇਹਨਾਂ ਨੂੰ ਵਿਤਕਰਾ ਨਹੀਂ ਹੋਣਾ ਚਾਹੀਦਾ। ਜੇ ਰਾਸ਼ਿਦ ਨੂੰ ਬੇਲ ਮਿਲੀ ਹੈ ਤੇ ਅੰਮ੍ਰਿਤਪਾਲ ਨੂੰ ਵੀ ਮਿਲ ਜਾਣੀ ਚਾਹੀਦੀ, ਕੋਈ ਐਡੀ ਗੱਲ ਨਹੀਂ ਹੈ। ਜੋ ਸਗੋਂ ਬਾਹਰ ਆ ਕੇ ਜੋ ਪਤਾ ਲੱਗ ਜੂਗਾ ਵੀ ਕੀ ਕਰਨਾ ਚਾਹੁੰਦਾ, ਉਹਦੇ ਪਾਰਟੀ ਤਾਂ ਉਹਦੇ ਵਾਰਸਾਂ ਨੇ ਬਣਾ ਲਈ ਹੈ, ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਲੱਗ ਜੂਗਾ ਪਤਾ ਪੰਜਾਬ 'ਚੋਂ ਕੀ ਕਰਨਾ ਚਾਹੁੰਦੇ ਆ, ਕਿਸ ਪਾਸੇ ਵੱਲ ਨੂੰ ਤੋਰਨਾ ਚਾਹੁੰਦੇ ਆ।
ਜੀ ਜੀ,
ਸੋ ਇਸ ਕਰਕੇ ਬੇਲ ਜਿਹੜਾ ਰਾਈਟ ਹੈ, ਇਸ ਰਾਈਟ ਤੋਂ ਡਿਨਾਈ ਨਹੀਂ ਕੀਤਾ ਜਾਣਾ ਚਾਹੀਦਾ, ਇਹ ਅਧਿਕਾਰ ਉਹਨਾਂ ਨੂੰ ਮਿਲਣਾ ਚਾਹੀਦਾ। ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਆਪਣੀ ਗੱਲ ਜਿਹੜੀ ਆ ਉਹ ਕਹਿਣ ਦੀ ਜਿਹੜੀ ਆ ਆਗਿਆ ਮੈਂ ਹੋਣੀ ਚਾਹੀਦੀ ਹੈ।
ਬਿਲਕੁਲ, ਵਿਸਤਾਰਪੂਰਵਕ ਜਾਣਕਾਰੀ ਜਿਹੜੀ ਹੈ ਤੱਥਾਂ ਦੇ ਆਧਾਰ ਦੇ ਉੱਤੇ ਜੰਮੂ ਜੀ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਫਿਲਹਾਲ ਅੱਜ ਦੇ ਲਈ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।